ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਆਪਾਂ ਕਹਾਣੀ ਬੜੇ ਜਿਹੜਾ ਕਿ ਆਪਾਂ ਬੜਾ ਹੀ ਰੀਸੈਂਟ ਇੱਕ ਅਟੈਕ ਦੇਖਿਆ ਹੈ, ਆਸਟ੍ਰੇਲੀਆ ਦੀ ਬੌਂਡੀ ਬੀਚ ਤੇ ਹੋਇਆ ਹੈ। ਦੇਖੋ ਕਿ ਆਸਟ੍ਰੇਲੀਆ ਵਰਗੇ ਜਿਹੜੇ ਦੇਸ਼ ਵੀ ਅੱਜ ਕੱਲ੍ਹ ਜਿਹੜੇ ਸੇਫ ਨਹੀਂ ਰਹੇ, ਤੇ ਆਪਾਂ ਅੱਜ ਇਹਦੇ ਹਮਲੇ ਦੀ ਪੂਰੀ ਜਾਂਚ ਕਰਕੇ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ, ਕਿਉਂ ਤੇ ਕਿਵੇਂ ਹੋਇਆ, ਕਿੰਨੇ ਲੋਕਾਂ ਦੀ ਮੌਤ ਗਈ। ਇਹ ਕਹਾਣੀ ਸ਼ੁਰੂ ਹੁੰਦੀ ਹੈ ਸੁਖਦਾਇਕ ਸਮੁੰਦਰ ਤੇ ਪਰਿਵਾਰਕ ਤਿਉਹਾਰ ਤੋਂ ਸ਼ੁਰੂ ਹੁੰਦੀ ਹੈ, ਪਰ ਜਲਦੀ ਇਹ ਕਹਾਣੀ ਡਰਾਉਣੇ ਹਾਲਾਤ, ਟੈਰਰ ਅਤੇ ਸਿਆਸੀ ਤਣਾਅ ਵਿੱਚ ਬਦਲ ਜਾਂਦੀ ਹੈ। ਇਹ 14 ਦਸੰਬਰ ਦੀ 2025 ਦੀ ਸ਼ਾਮ ਹੈ, ਜਦੋਂ ਬੌਂਡੀ ਬੀਚ, ਸਿਡਨੀ, ਆਸਟ੍ਰੇਲੀਆ ਵਿੱਚ ਇੱਕ ਖੁਸ਼ੀ ਦੀ ਸਮਾਗਮ 'ਚ ਧਮਾਕੇਦਾਰ ਹਮਲਾ ਹੋਇਆ ਅਤੇ ਇਹ ਘਟਨਾ ਦੇਸ਼ ਦੀ ਇਤਿਹਾਸ ਦੀ ਹੇਠਾਂ ਲਿਖੀ ਦੀ ਸਭ ਤੋਂ ਵੱਡੀ ਆਤੰਕੀ ਘਟਨਾਵਾਂ ਦੇ ਵਿੱਚੋਂ ਇੱਕ ਹੈ, ਕਿਉਂਕਿ ਆਸਟ੍ਰੇਲੀਆ ਨੂੰ ਇੱਕ ਬਹੁਤ ਸੇਫ ਦੇਸ਼ ਮੰਨਿਆ ਜਾਂਦਾ ਹੈ। ਬੌਂਡੀ ਬੀਚ ਇੱਕ ਦੁਨੀਆ ਭਰ ਵਿੱਚ ਇੱਕ ਮਸ਼ਹੂਰ ਸਮੁੰਦਰੀ ਬੀਚ ਹੈ। ਲੋਕ ਠੰਡੀ ਹਵਾ ਤੇ ਰੇਤ ਅਤੇ ਸੈਰ ਸਪਾਟੇ ਲਈ ਅਕਸਰ ਹੀ ਇੱਥੇ ਆਉਂਦੇ ਆ। ਗੋਰੇ ਬਹੁਤ ਜ਼ਿਆਦਾ ਆਉਂਦੇ ਆ, ਕਿਉਂਕਿ ਇੱਕ ਆਸਟ੍ਰੇਲੀਆ ਮਲਟੀਕਲਚਰਲ ਸੁਸਾਇਟੀ ਹੋਣ ਕਾਰਨ ਉੱਥੇ ਹਰ ਇੱਕ ਧਰਮਾਂ ਦੇ ਲੋਕ ਤੁਹਾਨੂੰ ਪਾਏ ਜਾਣਗੇ। ਤੇ ਇੱਥੇ 14 ਦਸੰਬਰ 25 ਨੂੰ ਇੱਥੇ ਇੱਕ ਉਹਨਾਂ ਦਾ ਯਹੂਦੀ ਲੋਕਾਂ ਦਾ ਤਿਉਹਾਰ ਹੁੰਦਾ ਹੈ, ਜਿੱਦਾਂ ਹਨੂਖਾ ਨਾਮ ਦਾ ਕੋਈ ਤਿਉਹਾਰ ਸੀ, ਉਹਦਾ ਸਮਾਗਮ ਲਗਭਗ 1000 ਲੋਕਾਂ ਲਈ ਮਨਾਇਆ ਜਾ ਰਿਹਾ ਸੀ, ਜੋ ਯਹੂਦੀ ਫੈਸਟੀਵਲ ਹਨੂਕਾ ਦੀ ਪਹਿਲੀ ਸ਼ਾਮ ਸੀ। ਲੋਕ ਸੰਗਤ, ਰੋਸ਼ਨੀ, ਮਿਊਜ਼ਿਕ ਅਤੇ ਖੁਸ਼ੀ ਵਿੱਚ ਸਮਾਗਮ ਦਾ ਆਨੰਦ ਮਾਣ ਰਹੇ ਸਨ, ਜਦੋਂ ਅਚਾਨਕ ਕਾਲੇ ਬੱਦਲ ਘਿਰ ਗਏ। ਘਟਨਾ ਐਵੇਂ ਸ਼ੁਰੂ ਹੁੰਦੀ ਹੈ ਕਿ ਸਮਾਂ ਸੀ 14 ਦਸੰਬਰ ਦਾ, ਸ਼ਾਮ 6:47, ਥਾਂ ਆਰਕਰ ਪਾਰਕ, ਬੌਂਡੀ ਬੀਚ, ਸਿਡਨੀ। ਲੋਕ ਲਗਭਗ ਸੀ 1000, 1000 ਤੋਂ ਵੱਧ ਸੀ। ਪਰਿਵਾਰ, ਬੱਚੇ, ਬੁੱਢੇ, ਯਾਤਰੀਆਂ ਤੇ ਸੈਲਾਨੀਆਂ ਨਾਲ ਬੀਚ ਭਰੀ ਰਹਿੰਦੀ ਹੈ। ਇਹ ਸ਼ਾਮ ਨੂੰ ਜਿਵੇਂ ਹੀ ਸਮਾਗਮ ਚੱਲ ਰਿਹਾ, ਦੋ ਆਦਮੀ ਆਉਂਦੇ ਆ ਰਾਈਫਲ ਲੈ ਕੇ, ਜਿਹੜੇ ਕਿ ਪਿਓ ਤੇ ਪੁੱਤ ਹੁੰਦੇ ਆ। ਕੁਝ ਲੋਕ ਕੁਝ ਹੋਰ ਹਥਿਆਰ ਲੈ ਕੇ ਹਥਿਆਰਬੰਦ ਢੰਗ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹ ਹਮਲਾ ਲਗਭਗ 10 ਮਿੰਟ ਤੱਕ ਚੱਲਿਆ ਅਤੇ ਲੋਕ ਭੱਜਣ, ਡਰ ਭਰ ਰਫ਼ਤਾਰ ਨਾਲ ਬਚਣ ਦੀ ਕੋਸ਼ਿਸ਼ ਕਰਨ ਲੱਗੇ। ਹਮਲਾਵਰ ਕੌਣ ਸਨ? ਪਿਓ ਤੇ, ਜਿੱਦਾਂ ਆਪਾਂ ਅੱਗੇ ਵੇਖਿਆ, ਪਿਓ ਤੇ ਪੁੱਤਰ ਉਹਦਾ। ਪੁਲਿਸ ਅਤੇ ਸਰਕਾਰੀ ਰਿਪੋਰਟਾਂ ਮੁਤਾਬਕ ਵੀ ਇਹੀ ਦੱਸਿਆ ਗਿਆ, ਸੱਜਿਦ ਅਕਰਮ ਜੋ 50 ਸਾਲ ਦਾ ਵਿਅਕਤੀ ਸੀ, ਨਵੀਦ ਅਕਰਮ ਜੋ 24 ਸਾਲ ਦਾ ਨੌਜਵਾਨ ਲੜਕਾ ਸੀ। ਦੋਨੋਂ ਪਿਤਾ ਅਤੇ ਪੁੱਤਰ ਸਨ ਅਤੇ ਮਿਲ ਕੇ ਹੁਸ਼ਿਆਰ ਪੂਰੇ ਤਰੀਕੇ ਦੇ ਨਾਲ ਹਮਲਾ ਕਰਦੇ ਆ। ਪੁਲਿਸ ਨੂੰ ਇਹ ਮਿਲਿਆ ਕਿ ਇਹ ਹਮਲਾ ਪੂਰੀ ਤਰ੍ਹਾਂ ਸੋਚਿਆ ਸਮਝਿਆ ਆਤੰਕੀ ਕਾਰਵਾਈ ਸੀ, ਨਾ ਕਿ ਬੇਕਾਰ ਗੋਲੀਬਾਰੀ। ਇੱਕ ਸਮਾਗਮ ਨੂੰ ਜੋ ਸਿਰਫ ਤਿਉਹਾਰ ਮਨਾਉਣ ਲਈ ਲਾਇਆ ਗਿਆ ਸੀ, ਨਿਰਦੋਸ਼ ਲੋਕਾਂ ਖਿਲਾਫ ਟਾਰਗੇਟ ਕਰਕੇ ਕੀਤਾ ਗਿਆ। ਪੁਲਿਸ ਅਤੇ ਅਫਸਰਾਂ ਨੇ ਇਹ ਕਿਹਾ ਹੈ ਕਿ ਹਮਲਾ ਜਿਹੜਾ ਯਹੂਦੀ ਹਮਲਾ ਸੀ, ਮਤਲਬ ਇਹ ਸਪਸ਼ਟ ਤੌਰ 'ਤੇ ਇੱਕ ਸਮੁਦਾਇਕ ਜੂਇਸ਼ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ ਸੀ। ਉਹਨਾਂ ਦੇ ਵਾਹਨ 'ਚ ISIS ਨਾਲ ਜੁੜੇ ਝੰਡੇ ਮਿਲੇ, ਜੋ ਦਿਖਾਉਂਦੇ ਹਨ ਕਿ ਉਹਨਾਂ ਦੇ ਕਦੇ ਕੋਈ ਛੋਟਾ ਮੋਟਾ ਧਾਰਮਿਕ ਨਫ਼ਰਤ ਵਾਲੀ ਸੋਚ ਨਹੀਂ, ਸਗੋਂ ਇਹ ਕਿ ਹੋਰ ਵੱਡੇ ਆਤੰਕੀ ਕਾਰਜਾਂ ਨਾਲ ਪ੍ਰਭਾਵਿਤ ਬਰਦਾਸ਼ਤ ਨਾ ਕਰ ਸਕਣ ਵਾਲੀ ਨਫ਼ਰਤ ਦਾ ਪ੍ਰਤੀਕ ਸੀ। ਪੁਲਿਸ ਨੂੰ ਬਾਅਦ ਵਿੱਚ ਮਿਲਿਆ ਵਾਹਨ ਦੇ ਨਾਲ ਮੁਮਕਿਨ ਬੰਬ IED, ਜਿਸ ਨੂੰ ਬਾਅਦ ਵਿੱਚ ਦੂਰ ਕਰ ਦਿੱਤਾ ਗਿਆ। ਕੁੱਲ 6 ਲਾਇਸੈਂਸਾਂ ਵਾਲੀਆਂ ਬੰਦੂਕਾਂ, ਜਿਨ੍ਹਾਂ ਵਿੱਚੋਂ ਕਈ ਹਥਿਆਰਬੰਦ ਹਥਿਆਰ ਵੀ ਸ਼ਾਮਲ ਸਨ। ਉਹ ਵੇਖਣਾ ਵੱਡੀ ਚਿੰਤਾ ਵਾਲੀ ਗੱਲ ਸੀ ਕਿ ਕਿਵੇਂ ਇਹਨਾਂ ਹਥਿਆਰਾਂ ਤੱਕ ਪਹੁੰਚੇ, ਕਿਉਂਕਿ ਆਸਟ੍ਰੇਲੀਆ ਵਰਗੇ ਸਟ੍ਰਿਕਟ ਰੂਲ ਹੋਣ ਕਾਰਨ, ਜਿੱਥੋਂ ਇੱਕ ਹਥਿਆਰ ਜਿਹੜਾ ਅਪਲਾਈ ਕਰਨ ਲਈ ਕੋਈ ਛੋਟੀ ਮੋਟੀ ਮਤਲਬ ਤੁਹਾਨੂੰ ਅਰਜ਼ੀ ਨਹੀਂ ਦੇਣੀ ਪੈਂਦੀ, ਬਹੁਤ ਜ਼ਿਆਦਾ ਸ਼ਨਾਖਤ ਕਰਦੇ ਇਹੋ ਜਿਹੇ ਦੇਸ਼ਾਂ ਦੇ ਵਿੱਚ। ਤੇ ਇਹਨਾਂ ਨੂੰ ਕਿਹਨਾਂ ਨੇ ਆਗਿਆ ਦਿੱਤੀ, ਕੀ ਸਭ ਹੋਇਆ, ਇਹ ਤੇ ਹੁਣ ਰੱਬ ਹੀ ਜਾਣਦਾ ਹੈ। ਪੁਲਿਸ ਆਪਣੀ ਜਿਹੜੀ ਤਹਿਕੀਕਾਤ ਕਰ ਰਹੀ ਹੈ। ਪੁਲਿਸ ਨੇ ਮੁਕੰਮਲ ਗਿਣਤੀ ਦਿੱਤੀ ਕਿ 16 ਲੋਕ ਮਾਰੇ ਗਏ ਇਸ ਹਾਦਸੇ ਵਿੱਚ। ਬਹੁਤ ਦੁਖਦਾਈ ਘਟਨਾ ਹੈ, ਜਿਨ੍ਹਾਂ ਵਿੱਚ 10 ਸਾਲ ਦੀ ਇੱਕ ਬੱਚੀ ਤੋਂ ਲੈ ਕੇ 87 ਸਾਲ ਤੱਕ ਦੇ ਬਜ਼ੁਰਗ ਵੀ ਸ਼ਾਮਲ ਸਨ। 43 ਤੋਂ ਵੱਧ ਲੋਕ ਮਿੱਤਰੋ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕੀਤਾ ਗਿਆ। ਇਸ ਹਮਲੇ ਵਿੱਚ ਇੱਕ ਬੱਚਾ ਤੇ ਕਈ ਪ੍ਰਸਿੱਧ ਸਮੁਦਾਇਕ ਨੇਤਾ ਵੀ ਸ਼ਾਮਲ ਸਨ। ਸਰਦਾਰ ਰਾਬੀ ਐਲੀ ਸਚਲੈਂਗਰ ਅਤੇ ਇੱਕ 87 ਸਾਲ ਦੇ ਹੋਲੋਕੋਸਟ ਸਰਵਾਈਵਰ ਐਲੈਕਸ ਕਲੀਟਮ ਦੀ ਵੀ ਮੌਤ ਹੋ ਗਈ। ਜਿਵੇਂ ਹੀ ਪੁਲਿਸ ਤੇ ਐਮਰਜੈਂਸੀ ਟੀਮਾਂ ਨੇ ਹਮਲੇ ਦੀ ਜਾਣਕਾਰੀ ਪਾਈ, ਲਗਭਗ 6 ਮਿੰਟ ਵਿੱਚ 100 ਤੋਂ ਵੱਧ ਗੋਲੀਆਂ ਚਲਾਈਆਂ ਗਈਆਂ। ਪੁਲਿਸ ਨੇ 50 ਰਾਊਂਡ ਦੇ ਦੌਰਾਨ ਹਮਲਾਵਰਾਂ ਨਾਲ ਮੁਕਾਬਲਾ ਕੀਤਾ ਅਤੇ ਇੱਕ ਨੂੰ ਮਾਰ ਦਿੱਤਾ ਅਤੇ ਦੂਜੇ ਨੂੰ ਜ਼ਖਮੀ ਕਰਕੇ ਹਸਪਤਾਲ ਵਿੱਚ ਜ਼ਖਮੀ ਹਾਲਤ ਵਿੱਚ ਰੱਖਿਆ ਗਿਆ। ਇਸ ਦੇ ਨਾਲ ਨਾਲ ਕੁਝ ਨਾਗਰਿਕਾਂ ਨੇ ਵੀ ਬਹਾਦਰੀ ਦੇ ਦਿੱਤੀ। ਇੱਕ ਵਿਅਕਤੀ ਜਿਹੜਾ ਆਪਾਂ ਸੋਸ਼ਲ ਮੀਡੀਆ 'ਤੇ ਦੇਖ ਰਹੇ ਹਾਂ, ਬੜਾ ਪ੍ਰਸਿੱਧ ਹੋ ਰਿਹਾ, ਉਹਦਾ ਨਾਂ ਸੀ ਅਹਿਮਦ ਅਲ ਅਹਿਮਦ ਨੇ ਹਮਲਾਵਰ ਦੀ ਵਿਅਕਤੀਗਤ ਹਥਿਆਰ ਲੈ ਕੇ ਹੋਰ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਸਿਰਫ ਇੱਕ ਸ਼ਹਿਰ 'ਚ ਨਹੀਂ, ਇਹ ਘਟਨਾ ਆਸਟ੍ਰੇਲੀਆ ਦੇ ਹਰ ਕੋਨੇ ਅਤੇ ਵਿਦੇਸ਼ਾਂ ਦੇਸ਼ਾਂ ਦੇ ਵਿੱਚ ਜਿਹੜੀ ਇਹ ਪ੍ਰਸਿੱਧ ਹੋ ਰਹੀ ਹੈ, ਕਿਉਂਕਿ ਇਹ ਘਟਨਾ ਕੋਈ ਆਮ ਘਟਨਾ ਨਹੀਂ, ਇੱਕ ਟੈਰਰ ਅਟੈਕ ਨੂੰ ਘੋਸ਼ਿਤ ਕੀਤਾ ਗਿਆ। ਕਈ ਮੁਲਕਾਂ ਨੇ ਵੀ ਹਮਲੇ ਨੂੰ ਟੈਰਰ ਅਟੈਕ ਕਿਹਾ। ਇਸ ਹਮਲੇ ਤੋਂ ਬਾਅਦ ਹੋਰ ਯਹੂਦੀ ਸਮਾਗਮਾਂ ਲਈ ਵੀ ਸੁਰੱਖਿਆ ਵਧਾਈ ਗਈ। ਜਿੱਦਾਂ ਜੇ ਆਪਾਂ ਖਬਰ ਪੜ੍ਹੀ, ਨਿਊਜ਼ੀਲੈਂਡ ਦੇ ਵਿੱਚ ਵੀ ਉਹਨਾਂ ਨੇ ਸੁਰੱਖਿਆ ਦਿੱਤੀ ਆ, ਪੁਲਿਸ ਜਿਹੜੀ ਜ਼ਿਆਦਾ ਚੁਕੰਨੀ ਆ ਇਸ ਟਾਈਮ। ਬਹੁਤ ਸਾਰੇ ਲੋਕਾਂ ਨੇ ਸਮਰੱਥਾ, ਰਕਤਦਾਨ, ਮਦਦ ਤੇ ਮੁਹੱਬਤ ਦਿਖਾਈ। ਇੱਕ ਦਿਨ ਦੇ ਲਿਕਾਨੇ ਦੁੱਖ ਭਰੀ ਜ਼ਿੰਦਗੀਆਂ, ਪਰ ਲੋਕਾਂ ਨੇ ਇੱਕੋ ਜਿਹੀ ਏਕਤਾ ਤੇ ਰੱਖਿਆ ਦੀ ਲਹਿਰ ਵੀ ਜਾਰੀ ਰੱਖੀ। ਅੰਤਮ ਸੁਨੇਹਾ ਆਪਾਂ ਇਹੀ ਦਿਆਂਗੇ ਕਿ ਨਫ਼ਰਤ ਅਤੇ ਹਿੰਸਾ ਕਿਸੇ ਵੀ ਸਮਾਜ ਨੂੰ ਤਬਾਹੀ ਕਰ ਸਕਦੀ ਹੈ। ਆਤਮਿਕ ਸੁਰੱਖਿਆ ਹਰ ਸਮੇਂ ਅਹਿਮ ਹੋਵੇ। ਲੋਕਾਂ ਦੀ ਹਿੰਮਤ ਅਤੇ ਸਹਿਯੋਗ ਨਾਲ ਹੀ ਜਿਹੜਾ ਸੱਚ ਵਿਨਿਮ ਹੁੰਦਾ ਹੈ। Bondi Beach ਘਟਨਾ ਸਾਡੇ ਲਈ ਇੱਕ ਬਹੁਤ ਵੱਡੀ ਚੇਤਾਵਨੀ ਹੈ। ਸਾਡੇ ਰਿਸ਼ਤੇ, ਸੁਰੱਖਿਆ ਤੇ ਏਕਤਾ ਦੀ ਕਦਰ ਕਰਨੀ ਚਾਹੀਦੀ ਹੈ। ਇਹੀ ਜੇ ਆਪਾਂ ਸੋਚੀਏ ਕੋਈ ਆਪਣੇ ਪਰਿਵਾਰ ਦਾ ਉੱਥੇ ਜੇ ਹੁੰਦਾ ਤੇ ਕਿੰਨਾ ਦੁਖਦਾਈ ਹੁੰਦਾ। ਚਲੋ, ਪਰਮਾਤਮਾ ਕਰੇ ਹਰ ਇੱਕ ਨੂੰ ਸੇਫ ਰੱਖੇ ਤੇ ਆਪਾਂ ਮਿਲਾਂਗੇ ਨਵੀਂ ਕਹਾਣੀ ਦੇ ਵਿੱਚ। ਧੰਨਵਾਦ।